ਤਾਂ ਸ਼ਾਹ ਹੁਸੈਨ ਕਹਿੰਦਾ, ਭਲਿਆ, ਸਤਿਗੁਰੂ ਕਰਨ ਕਰਾਵਨ ਵਾਲੇ ਤਾਂ ਆਪ ਨੇ, ਪਰ ਉਹ ਬਦਨਾਮੀ ਸਾਨੂੰ ਦੇ ਦਿੰਦੇ ਨੇ। ਕੈਸੀ ਨਿਮਰਤਾ ਵੇਖੋ ਸਾਧ ਸੰਗਤ। ਸਤਿਗੁਰੂ ਨੂੰ ਤਾਂ ਪਤਾ ਸੀ ਨਾ ਕਿ ਸ਼ਾਹ ਹੁਸੈਨ ਦੇ ਪਾਸ ਸਾਰੀਆਂ ਰਹਿਮਤਾਂ ਨੇ, ਰਿੱਧੀਆਂ ਸਿੱਧੀਆਂ ਦਾ ਮਾਲਕ ਹੈ। ਹੁੰਦੇ ਹੋਏ ਵੀ ਸ਼ਾਹ ਹੁਸੈਨ ਕਹਿੰਦਾ ਹੈ ਕਿ ਕਰਨ ਕਰਾਵਨ ਆਪ ਨੇ ਉਹ, ਪਰ ਬਦਨਾਮੀ ਸਾਨੂੰ ਦੇ ਦਿੰਦੇ ਨੇ। ਕਹਿੰਦਾ, ਗੁਰਸਿੱਖਾ, ਜਾ, ਮੇਰੇ ਵੱਲੋਂ ਉਹਨਾਂ ਨੂੰ ਨਮਸਕਾਰ ਕਰੀਂ। ਤਾਂ ਸਾਧ ਸੰਗਤ, ਜਦੋਂ ਉਹ ਸਿੱਖ ਪਹੁੰਚਿਆ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ 'ਚ, ਤਾਂ ਪਾਤਸ਼ਾਹ ਉਹਨੂੰ ਵੇਖ ਕੇ ਬੜੇ ਪ੍ਰਸੰਨ ਹੋਏ, ਗਲਵੱਕੜੀ ਦੇ ਵਿੱਚ ਲੈ ਲਿਆ। ਕਹਿੰਦੇ, ਗੁਰਸਿੱਖਾ, ਜਾ, ਅੱਜ ਤੋਂ ਬਾਅਦ ਤੂੰ ਆਪ।